ਜਿਹੜੀ ਇਹ ਦਰਿਆ ਸੀ, ਦਰਿਆਵਾਂ ਦੇ ਵਿੱਚੋਂ ਮਿੱਟੀ ਨਹੀਂ ਚੁਕਾਈ, ਜਿਹੜੀ ਬਾਹਰੋਂ ਮਿੱਟੀ ਜ਼ਿਆਦਾ ਚੁਕਾਈ, ਰੇ ਜੀਂਦ ਜਿਵੇਂ ਅਤੇ ਪੱਥਰ, ਜਿਹਦੇ ਕਰਕੇ ਦਰਿਆਵਾਂ ਦੀ ਕਪੈਸਿਟੀ ਘੱਟ ਗਈ ਪਾਣੀ ਲਿਜਾਣ ਦੀ। ਫਿਰ ਉਹਦੇ ਤੋਂ ਬਾਅਦ ਦੇ ਵਿੱਚ ਬ- ਬੰਦਾਂ ਦੀ ਰਿਪੇਅਰ ਨਹੀਂ ਕਰੀ ਅਤੇ ਜਿਹੜੇ ਜ਼ਿਮੀਂਦਾਰਾਂ ਦੀ ਫਸਲ ਮਰਦੀ ਹੈ, ਕਹਿ ਲਓ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਜਦ ਦਰਿਆ ਚੜ੍ਹਦਾ, ਉਹਦੇ 'ਚੋਂ ਜਿਹੜੀ ਮੱਛੀ ਆਉਂਦੀ ਹੈ, ਮੱਛੀ ਸਰਕਾਰ ਫੜਾਉਂਦੀ ਹੈ ਅਤੇ ਜਿਹੜਾ ਵਿੱਚ ਰੇਤਾ ਹੁੰਦਾ ਉਹ ਵੀ ਸਰਕਾਰ ਪਾਣੀ ਮੁੜਨ ਤੋਂ ਬਾਅਦ ਦੇ ਵਿੱਚ ਉਹ ਕਹਿੰਦੀ ਹੈ ਅਸੀਂ ਹੱਕਦਾਰ ਹੈ, ਅਤੇ ਉਹਦੀ ਕਿਸਾਨ ਦੀ ਜ਼ਮੀਨ ਸਾਲ ਦੋ ਸਾਲ ਲਈ ਇੱਕ ਤਰੀਕੇ ਨਾਲ ਲੌਕ ਕਰਤੀ ਜਾਂਦੀ ਹੈ ਵੀ ਸਰਕਾਰ ਵੱਲੋਂ ਵੀ ਅਸੀਂ ਵਿੱਚੋਂ ਰੇਤਾ ਚੁਕਾਵਾਂਗੇ। ਰੇਤਾ ਵੀ ਦੋ ਨੰਬਰ 'ਚ ਵਿਕ ਰਿਹਾ। ਮਤਲਬ ਜਿਹੜਾ ਜ਼ਿਮੀਂਦਾਰ ਹੈ ਉਹਦਾ ਫਸਲ ਵੀ ਖਰਾਬ ਹੋ ਗਈ, ਆਉਣ ਵਾਲੇ ਸਾਲ ਲਈ ਵੀ ਉਹਦਾ ਕੰਮ ਖਰਾਬ ਹੋ ਗਿਆ ਅਤੇ ਪੈਸਾ ਸਰਕਾਰ ਬਣਾਉਂਦੀ ਹੈ। ਅਤੇ ਜੇ ਹੁਣ ਆਪਾਂ ਸਾਰੀ ਸਥਿਤੀ ਦੇਖੀਏ, ਸਰਕਾਰਾਂ ਇੱਕ ਡਾਕੂ ਨਾਲੋਂ ਵੀ ਵੱਧ ਕੇ ਕੰਮ ਕਰ ਰਹੀਆਂ ਨੇ, ਜਿਹੜੀਆਂ ਆਪਣੀਆਂ ਚੀਜ਼ਾਂ ਖੋਹ ਕੇ ਕਾਰਪੋਰੇਟ ਨੂੰ ਦੇਣ ਦਾ ਕੰਮ ਕਰਦੀ ਹੈ। ਜੇ ਕਹਿੰਦੇ ਨੇ ਵੀ ਸਾਨੂੰ ਜਿਹੜਾ ਉੱਪਰ ਰੇਤਾ ਪਿਆ, ਰੇਤਾ ਸਾਡਾ ਹੱਕ ਹੈ, ਸਰਕਾਰ ਦਾ ਹੱਕ ਹੈ, ਅਤੇ ਜੇ ਥੱਲੇ ਕੁਛ ਨਿਕਲੇ ਕੋਲ, ਉਹ ਵੀ ਸਰਕਾਰ ਦਾ ਹੱਕ ਹੈ, ਅਤੇ ਸਰਕਾਰ ਲੈ ਕੇ ਇੱਕ ਨਾਮ ਮਾਤਰ ਪ੍ਰਾਈਸ 'ਤੇ ਕਾਰਪੋਰੇਟ ਨੂੰ ਦੇ ਦਿੰਦੀ ਹੈ ਅਤੇ ਕਾਰਪੋਰੇਟ ਅੱਗੇ ਇੱਕ ਹੋਰ ਕਾਰਪੋਰੇਟ ਨੂੰ ਦਿੰਦਾ ਜਿਹੜਾ ਬਿਜਲੀ ਬਣਾਉਂਦਾ, ਬਿਜਲੀ ਬਣਾ ਕੇ ਫੇਰ ਆਪਾਂ ਨੂੰ ਮਹਿੰਗੀ ਬਿਜਲੀ ਦਿੱਤੀ ਜਾਂਦੀ ਹੈ। ਮਤਲਬ ਦੇਖੋ, ਤਿੰਨ ਸਟੈਪ 'ਤੇ ਲੁੱਟ ਹੋ ਰਹੀ ਹੈ। ਅਤੇ ਜਿਹੜੇ ਵੀ ਉਹਦੇ ਤੋਂ ਇਲਾਵਾ ਸਾਡੀਆਂ ਜ਼ਮੀਨਾਂ ਖੋਹ ਕੇ ਕਈ ਜ਼ਿਲ੍ਹੇ ਦੇ ਜ਼ਿਲ੍ਹੇ ਵੀ ਕਾਰਪੋਰੇਟ ਨੂੰ ਦਿੱਤੇ ਜਾਂਦੇ ਨੇ। ਫਿਰ ਤੁਸੀਂ ਟੈਕਸੇਸ਼ਨ ਦਾ ਇਹਨਾਂ ਦਾ ਸਿਸਟਮ ਦੇਖ ਲਓ, ਜਿਹੜਾ ਟੈਕਸ ਸਿਸਟਮ ਪਹਿਲਾਂ ਆਪਣੇ ਹੱਕ 'ਚ ਸੀਗਾ, ਹੁਣ ਗਰੀਬ ਨੂੰ ਲੁੱਟਣ ਲਈ ਇਹਨਾਂ ਨੇ ਸ਼ੁਰੂ ਕਰਿਆ। ਇਹਨਾਂ ਨੇ ਇੰਨੀ ਸਖਤਾਈ ਕਰਤੀ, ਤਿੰਨ ਕਰੋੜ ਤੋਂ ਸੱਤ ਕਰੋੜ ਬੰਦੇ ਟੈਕਸ ਪੇਅਰ ਹੋ ਗਏ। ਤੁਸੀਂ ਦੇਖੋ, ਫਿਰ ਜਿਹੜਾ ਮਿਡਲ ਕਲਾਸ ਦੇ ਬੰਦੇ ਸੀਗੇ, ਜਿਨ੍ਹਾਂ ਨੂੰ ਪੰਤਾਲੀ ਪਰਸੈਂਟ ਆਮਦਨ ਸੀ, ਉਹ ਪੰਤਾਲੀ ਪਰਸੈਂਟ ਤੋਂ ਘੱਟ ਕੇ ਸਤਾਈ ਪਰਸੈਂਟ ਰਹਿ ਗਈ, ਅਤੇ ਜਿਹੜੀ ਲੋਅਰ ਕਲਾਸ ਸੀ ਉਹਨਾਂ ਦੀ ਜਿਹੜੀ ਆਮਦਨ ਸੀ ਉਹ ਤੇਈ ਪਰਸੈਂਟ ਸੀ, ਉਹ ਚੌਦਾਂ 'ਤੇ ਆ ਗਈ, ਅਤੇ ਜਿੰਨਾ ਸ਼ੇਅਰ ਘਟਿਆ ਉਹ ਸਾਰਾ ਸ਼ੇਅਰ ਕਾਰਪੋਰੇਟ ਨੂੰ ਗਿਆ ਅਤੇ ਕਾਰਪੋਰੇਟ ਨੂੰ ਵੱਡੀ ਟੈਕਸਾਂ 'ਚ ਲਿਹਾਜ਼ ਵੀ ਮਿਲ ਗਈ। ਮਤਲਬ ਟੈਕਸ। ਫੇਰ ਦੂਜੀ ਗੱਲ, ਜਿਹੜੇ ਇੱਕ ਟੈਕਸ ਨਾਲ ਨਹੀਂ ਇਹ ਸਾਰਦੇ, ਇਨਕਮ ਟੈਕਸ ਲੈਂਦੇ ਨੇ, ਉੱਤੋਂ ਜੀ ਐਸ ਟੀ ਲੈਂਦੇ ਨੇ, ਉੱਤੋਂ ਜੇ ਤੁਸੀਂ ਕੁਛ ਸੇਵਿੰਗ ਕਰਕੇ ਐਫ ਡੀ ਵਗੈਰਾ ਕਰਾਤੀ ਜਾਂ ਕਿਤੇ ਰੀਇਨਵੈਸਟ ਕਰਤਾ, ਉਹਦੇ 'ਤੇ ਟੈਕਸ, ਅਤੇ ਦੂਜੇ ਹੱਥ ਹੱਥ ਕਾਰਪੋਰੇਟ ਨੂੰ ਉਹਨੂੰ ਮਾਫ ਕਰਿਆ ਜਾਂਦਾ, ਅਤੇ ਆਪਾਂ ਨੂੰ ਰੋਡ ਟੈਕਸ ਵੀ ਅਤੇ ਟੋਲ ਟੈਕਸ ਵੀ, ਅਤੇ ਜਿਹੜਾ ਕਾਰਪੋਰੇਟ ਹੈ ਉਹਨੂੰ ਸੜਕਾਂ ਲੀਜ਼ 'ਤੇ ਦੇ ਦਿੱਤੀਆਂ ਜਾਂਦੀਆਂ ਨੇ, ਏਅਰਪੋਰਟ ਦੇ ਦਿੱਤੇ ਜਾਂਦੇ ਨੇ ਵੀ ਤੁਸੀਂ ਇਹਨਾਂ ਦੀ ਕਮਾਈ ਖਾਓ।
ਮਤਲਬ ਸਰਕਾਰ ਕਿੰਨੀ ਬੁਰੀ ਤਰੀਕੇ ਨਾਲ ਤੁਹਾਨੂੰ ਲੁੱਟ ਰਹੀ ਹੈ। ਹੜ੍ਹਾਂ ਦੇ ਵਿੱਚ ਤੁਹਾਡੀਆਂ ਜ਼ਮੀਨਾਂ ਉਰੇ ਜਿਹੜੀਆਂ ਮੁਆਵਜ਼ਾ ਦੇਣਾ, ਉਹਨਾਂ ਚੋਂ ਕਮਿਸ਼ਨ ਖਾਣੇ ਨੇ ਇਹਨਾਂ ਨੇ। ਫਿਰ ਤੁਹਾਡੇ ਜ਼ਮੀਨ 'ਚ ਜਿਹੜੀ ਰੇਤਾ ਰਹਿ ਗਿਆ, ਉਹ ਇਹਨਾਂ ਨੇ ਖਾਣਾ। ਮਤਲਬ ਇਹਨਾਂ ਦੇ ਐਡੇ ਢਿੱਡ ਨੇ, ਰੱਜਦੇ ਨਹੀਂ। ਅਸੀਂ ਸੋਚਦੇ ਹਾਂ ਚੱਲ ਕਾਰਪੋਰੇਟ ਨੂੰ ਦੇ ਰਹੇ ਨੇ ਤੇ ਕਾਰਪੋਰੇਟ ਬਾਅਦ 'ਚ ਨੌਕਰੀ ਕ੍ਰੀਏਟ ਕਰੂ, ਕੁਝ ਹੋਰ ਕਰੂਗਾ ਦੇਸ਼ ਲਈ, ਪਰ ਉਹ ਆਪਣੀ ਕਮਾਈ ਬਾਹਰ ਜਾਪਾਨ ਵਰਗੇ ਤੇ ਅਮਰੀਕਾ ਵਰਗੇ ਮੁਲਕਾਂ 'ਚ ਇਨਵੈਸਟ ਕਰ ਰਹੇ ਨੇ, ਇੰਡੀਆ 'ਚ ਰੀਇਨਵੈਸਟ ਕਰ ਨਹੀਂ ਰਹੇ। ਕਹਿ ਲਓ ਹਿੰਦੁਸਤਾਨ ਦਾ ਫਾਇਦਾ ਹੋਣ ਲੱਗਦਾ, ਤੇਲ ਸਸਤਾ ਮਿਲਦਾ ਤਾਂ ਉਹ ਵੀ ਮੁਕੇਸ਼ ਅੰਬਾਨੀ ਨੂੰ ਦੇਤਾ ਜਾਂਦਾ ਵੀ ਇਹਨੂੰ ਬਾਹਰ ਵੇਚ ਲੈ ਤੂੰ। ਬਾਹਰ ਵੇਚ ਕੇ ਚਲੋ ਠੀਕ ਹੈ, ਉਹਨੇ ਵੇਚ ਲਿਆ, ਤਾਂ ਜਿਹੜਾ ਖਤਰਾ ਵੀ ਉਹਨੂੰ ਹੀ ਹੋਣਾ ਚਾਹੀਦਾ ਜੇ ਉਹਨੇ ਗਲਤ ਕੰਮ ਕਰਿਆ, ਪਰ ਖਤਰਾ ਸਾਰੇ ਦੇਸ਼ ਨੂੰ, ਟੈਰਿਫ ਲੱਗਦਾ ਸਾਰੇ ਦੇਸ਼ ਤੇ। ਤੁਸੀਂ ਜਿਹੜੇ ਬੰਦੇ ਕੋਈ ਬੋਲਦੇ ਨੇ ਉਹਨਾਂ ਨੂੰ ਮਤਲਬ ਉਲਟਾ ਇਹ ਜਿਹੜੇ ਜਿਨ੍ਹਾਂ ਨੂੰ ਸੁੱਤੇ ਪਏ ਤੁਰੇ ਫਿਰਦੇ ਨੇ, ਉਹ ਬੰਦੇ ਉਲਟਾ ਕਹਿੰਦੇ ਨੇ ਧਰਮ ਲਈ ਬਹੁਤ ਕਰਤਾ ਵੀ ਜੀ ਹਿੰਦੂ ਧਰਮ ਕਿੱਥੇ ਪਹੁੰਚਾਤਾ, ਹਿੰਦੂ ਧਰਮ ਨੂੰ ਕੀ ਕਰਤਾ। ਮਹਾਰਾਜਾ ਰਣਜੀਤ ਸਿੰਘ ਵੇਲੇ ਹਿੰਦੂ ਧਰਮ ਮੰਨਣ ਦੀ ਪੂਰੀ ਖੁੱਲ੍ਹ ਸੀ। ਜੇ ਹੁਣ ਦੇਖੋ, ਹੁਣ ਤੁਸੀਂ ਬਾਕੀ ਧਰਮਾਂ ਦੇ ਉੱਤੇ ਬਦਮਾਸ਼ੀ ਕਰ ਰਹੇ ਹੋ। ਉਹਨਾਂ ਨੂੰ ਰੋਕਣ ਲਈ ਉਹਨਾਂ ਦੇ ਵਿੱਚ ਕਹਿ ਲਓ ਤੁਸੀਂ ਉਹਨਾਂ ਨੂੰ ਇੱਕ ਕਾਰਨਰ 'ਚ ਧੱਕ ਰਹੇ ਹੋ। ਕਿਤੇ ਸਿੱਖਾਂ ਦੀ ਸ੍ਰੀ ਸਾਹਿਬ ਨੂੰ ਰੋਕਿਆ ਜਾਂਦਾ ਤੇ ਤੁਹਾਨੂੰ ਧਰਮਾਂ ਦੇ ਨਾਮ ਦਾ, ਜਾਤਾਂ ਦੇ ਨਾਮ ਦਾ ਛੁੰਛਣਾ ਦੇ ਦਿੱਤਾ ਜਾਂਦਾ ਵੀ ਬਜਾਈ ਚਲੋ ਮੋਦੀ ਜੀ ਬਹੁਤ ਕੰਮ ਕਰ ਰਹੇ ਨੇ ਇਹਦੇ 'ਚ। ਮੋਦੀ ਜੀ ਇਹਦੇ 'ਚ ਵੀ ਕੁਝ ਨਹੀਂ ਕਰ ਰਹੇ। ਧਰਮਾਂ ਦੇ ਮਾਮਲੇ 'ਚ ਵੀ ਜਿਹੜੇ ਤੁਹਾਡੇ ਆਚਾਰੀਆ ਨੇ ਉਹਨਾਂ ਨੂੰ ਪੁੱਛ ਕੇ ਦੇਖੋ, ਪਹਿਲਾਂ ਮੱਠਾਂ ਦੇ ਮਾਲਕ ਹੁੰਦੇ ਸੀ, ਆਚਾਰੀਆ ਹੁੰਦੇ ਸੀ, ਸਾਧੂ ਸੰਤਾਂ ਕੋਲ ਇਨਕਮ ਹੁੰਦੀ ਸੀ। ਹੁਣ ਵਾਢਾ ਧਰ ਕੇ ਉਹ ਜ਼ਮੀਨਾਂ ਸਰਕਾਰ ਲਿਜਾ ਰਹੀ ਹੈ ਤੇ ਜਿਹੜੇ ਮੱਠਾਂ ਦੇ ਇਹ ਮੁਖੀ ਨੇ ਇਹਨਾਂ ਨੂੰ ਕਿਤੇ ਵੀ ਬੁਲਾਇਆ ਨਹੀਂ ਜਾਂਦਾ। ਮੋਦੀ ਜੀ ਆਪ ਮੰਦਰਾਂ ਦੀ ਇਨੋਗ੍ਰੇਸ਼ਨ ਕਰ ਰਹੇ ਨੇ, ਉੱਥੇ ਇਹ ਕਹਿ ਰਹੇ ਨੇ ਵੀ ਰਾਮ ਨੂੰ ਮੈਂ ਲੈ ਕੇ ਆ ਰਿਹਾ। ਮਤਲਬ ਤੁਸੀਂ ਇਹ ਦੇਖੋ ਤੁਹਾਡੇ ਨਾਲ ਕਿਹੜੀ ਹੱਦ ਤੱਕ ਖਿਲਵਾੜ ਹੋ ਰਿਹਾ। ਜਿਹੜੀਆਂ ਸੜਕਾਂ ਦੇ ਪਿੱਛੇ ਤੁਸੀਂ ਡਬਲ ਡਬਲ ਟੈਕਸ ਦੇ ਰਹੇ ਹੋ, ਇੱਕ ਬਰਸਾਤ ਤੋਂ ਬਾਅਦ 'ਚ ਉਹ ਟੁੱਟ ਜਾਂਦੀਆਂ ਨੇ। ਮਾੜੀਆਂ ਕਿਉਂ ਬਣ ਰਹੀਆਂ ਨੇ? ਕਰਪਸ਼ਨ ਕਰਕੇ। ਆਪਾਂ ਕਰਪਸ਼ਨ ਦੀ, ਡਿਵੈਲਪਮੈਂਟ ਦੀ ਤੇ ਹੋਰ ਮੁੱਦਿਆਂ ਦੀ ਗੱਲ ਨਹੀਂ ਕਰਨੀ, ਇਹੋ ਜਿਹੀਆਂ ਗੱਲਾਂ ਕਰਨੀਆਂ ਨੇ ਜਿਹੜੀਆਂ ਦੇ ਵਿੱਚ ਆਪਾਂ ਉਲਝੇ ਰਹੀਏ। ਇਹ ਹੁਣ ਆਪਾਂ ਆਪ ਸਿਆਣੇ ਬਣੀਏ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਦਾ ਭੰਡੀ ਪੰਚਾਰ ਹੈ ਉਹਦੇ ਤੋਂ ਉੱਪਰ ਉੱਠ ਕੇ ਆਓ ਰਲ ਮਿਲ ਕੇ ਇਸ ਮੁਲਕ ਨੂੰ ਵਧੀਆ ਬਣਾਈਏ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।